ਇਸ ਜਗ੍ਹਾ ਤੇ ਇਹ ਵੀ ਕਿਹਾ ਜਾਂਦਾ ਹੈਗਾ ਵੀ ਜੇ ਤੁਸੀਂ ਮਤਲਬ ਇੱਥੇ ਹਵਨ ਵਗੈਰਾ ਕਰਾਉਣਾ, ਤੁਸੀਂ ਆਪਦੀ ਕੁੱਲ ਦਾ ਪੰਡਤ ਵੀ ਲੈ ਕੇ ਆ ਸਕਦੇ ਹੋ। ਕੁੱਲ ਦੇ ਪੰਡਤ ਤੋਂ ਵੀ ਹਵਨ ਕਰਵਾ ਸਕਦੇ ਹੋ, ਜਾਂ ਤੁਸੀਂ ਇੱਥੋਂ ਪੰਡਤ ਹਾਇਰ ਕਰਕੇ ਵੀ ਇੱਥੇ ਤੁਸੀਂ ਹਵਨ ਕਰਵਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਇੱਥੇ ਜਗ੍ਹਾ ਜਗ੍ਹਾ ਦੇ ਉੱਤੇ ਇਨਕੁਆਇਰੀ ਆਫਿਸ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਸਾਹਮਣੇ ਸਾਡੀ ਵੀਡੀਓ ਦੇ ਵਿੱਚ। ਇਹਨਾਂ ਤੋਂ ਪੁੱਛ ਕੇ ਤੁਸੀਂ ਹਵਨ ਵਗੈਰਾ ਕਰਵਾ ਸਕਦੇ ਹੋ। ਜ਼ਿਆਦਾਤਰ ਤਾਂ ਲੋਕ ਇੱਥੇ ਆ ਕੇ ਆਪਣੇ ਕੁੱਲ ਦੇ ਪੰਡਤ ਤੋਂ ਹੀ ਹਵਨ ਵਗੈਰਾ ਕਰਵਾਉਂਦੇ ਆ। ਲਓ ਜੀ, ਕਰੋ ਮੇਨ ਦਰਬਾਰ ਦੇ ਦਰਸ਼ਨ ਇੱਥੋਂ। ਤੇ ਤੁਹਾਨੂੰ ਦੱਸਿਆ ਹੀ ਇੱਥੇ ਜਿਨ੍ਹਾਂ ਦੇ ਮਤਲਬ ਕੇਸ ਵਗੈਰਾ ਜ਼ਿਆਦਾ ਚੱਲਦੇ ਹੁੰਦੇ, ਉਹ ਇੱਥੇ ਆ ਕੇ ਹਵਨ ਕਰਵਾਉਂਦੇ ਆ ਤੇ ਤਾਂ ਜੋ ਉਹਨਾਂ ਦੇ ਕੇਸ ਤੋਂ ਛੁਟਕਾਰਾ ਹੋ ਜਾਂਦਾ ਗਾ। ਮਾਤਾ ਬਗਲਾਮੁਖੀ ਸਾਰਿਆਂ ਦੀਆਂ ਅਰਦਾਸਾਂ ਮਨੋਕਾਮਨਾ ਪੂਰੀਆਂ ਕਰਦੀ ਆ। ਜੈ ਮਾਤਾ ਦੀ, ਜੈ ਮਾਤਾ ਦੀ।
ਹਰ ਹਰ ਮਹਾਦੇਵ।
ਲਓ ਜੀ, ਹੁਣ ਅਸੀਂ ਪਹੁੰਚ ਗਏ ਮਾਤਾ ਬਗਲਾਮੁਖੀ ਤੇ ਹੁਣ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਆ ਮੰਦਿਰ ਦੇ। ਤੇ ਇਸ ਟਾਈਮ ਖੜੇ ਹਾਂ ਅਸੀਂ ਪਾਰਕਿੰਗ ਦੇ ਵਿੱਚ। ਜੈ ਮਾਤਾ ਦੀ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਜੈ ਮਾਤਾ ਦੀ ਵੀਰੇ, ਲਾਡੀ ਵੀਰੇ।
ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ। ਚਲੋ ਚੱਲੀਏ, ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ। ਇਸ ਟਾਈਮ ਇੱਥੇ ਹੈਗੇ ਸੀ ਅਸੀਂ ਪਾਰਕਿੰਗ 'ਚ। ਪਾਰਕਿੰਗ ਦੇ ਲੱਗੇ ਸਾਡੇ 50 ਰੁਪਏ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ ਹੁਣ ਆਪਾਂ। ਸਾਹਮਣੇ ਮਿਲਦੀ ਹੈ ਪਰਚੀ, ਗੱਡੀ ਦੀ 100 ਰੁਪਿਆ, ਆਟੋ ਕਾਰ SUV 50 ਰੁਪਏ, ਟੈਂਪੂ ਬੱਸ ਟਰੱਕ ਟਰਾਲਾ ਵੱਡੇ ਵਾਹਨ 100 ਰੁਪਏ। ਦੇਖ ਸਕਦੇ ਸਾਹਮਣੇ। ਪਰਚੀ ਕਟਾ ਕੇ ਆਪਾਂ ਚੱਲੇ ਮੇਨ ਦਰਬਾਰ ਵੱਲ। ਸਾਹਮਣੇ ਦੇਖੋ ਦੁਕਾਨਾਂ ਲੱਗੀਆਂ ਹੋਈਆਂ ਸਾਰੀਆਂ ਹੀ। ਇੱਥੇ ਮਤਲਬ ਜਿੰਨੀਆਂ ਵੀ ਵਸਤੂਆਂ ਮਿਲਦੀਆਂ ਨਾ ਜਾਂ ਚੀਜ਼ਾਂ ਚੜਾਈਆਂ ਜਾਂਦੀਆਂ, ਉਹ ਸਾਰੀਆਂ ਪੀਲੇ ਰੰਗ ਦੀਆਂ ਚੜਾਈਆਂ ਜਾਂਦੀਆਂ। ਤੁਸੀਂ ਦੇਖ ਸਕਦੇ ਹੋ ਸਾਡੀ ਵੀਡੀਓ ਦੇ ਵਿੱਚ, ਤੁਹਾਨੂੰ ਦਿਖਾਉਂਦੇ ਆਪਾਂ ਅੱਗੇ ਜਾ ਕੇ। ਇੱਥੇ ਵੀ ਸੰਗਤ ਦਾ ਕਾਫੀ ਜ਼ਿਆਦਾ ਇਕੱਠ ਆ, ਕਿਉਂਕਿ ਸਾਉਣ ਦੇ ਮਹੀਨੇ ਚੱਲਦੇ ਪਏ ਨਾ। ਆਹ ਦੇਖੋ ਸਾਹਮਣੇ ਜਿੰਨੀਆਂ ਵੀ ਦੁਕਾਨਾਂ ਤੇ ਇੱਥੇ ਵਸਤੂਆਂ ਪਈਆਂ, ਚੁੰਨੀਆਂ, ਧਾਗੇ, ਸਾਰੇ ਪੀਲੇ ਰੰਗ ਦੇ ਆ ਇੱਥੇ। ਨਿੰਬੂ ਲੈਮਨ। ਲਓ ਜੀ, ਆਪਾਂ ਕਰਨ ਚੱਲਦੇ ਹਾਂ ਦਰਸ਼ਨ ਪ੍ਰਾਚੀਨ ਸਿੱਧ ਪੀਠ ਮਾਤਾ ਸ਼੍ਰੀ ਬਗਲਾਮੁਖੀ ਧਾਮ ਤੇ। ਜੈ ਮਾਤਾ ਦੀ, ਜੈ ਮਾਤਾ ਦੀ। ਇਹ ਆ ਗਿਆ ਮੇਨ ਰਸਤਾ ਜਿਹੜਾ ਦਰਬਾਰ ਨੂੰ ਜਾ ਰਿਹਾ। ਇੱਥੇ ਸਾਰੀਆਂ ਵਸਤੂਆਂ ਲੱਗੀਆਂ ਹੋਈਆਂ ਪੀਲੇ ਰੰਗ ਦੀਆਂ, ਪੀਲੀ ਹੋਈ ਚੁੰਨੀ ਆ। ਤੇ ਸਾਹਮਣੇ ਆ ਗਿਆ ਜੋੜਾ ਘਰ।
ਜੋੜੇ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਵਾ ਕੇ ਤੇ ਸਾਹਮਣੇ ਚੱਲਦੇ ਆ ਮੇਨ ਦਰਬਾਰ ਵੱਲ। ਸਾਹਮਣੇ ਮੰਦਿਰ ਨੂੰ ਰਸਤਾ ਜਾ ਰਿਹਾ। ਇੱਧਰ ਲੱਗੀਆਂ ਦੁਕਾਨਾਂ, ਸਾਹਮਣੇ ਹੈਗੀ ਆ ਪੁੱਛ ਗਿੱਛ ਇਨਕੁਆਇਰੀ, ਜਿਨ੍ਹਾਂ ਨੇ ਹਵਨ ਵਗੈਰਾ ਕਰਾਉਣੇ ਆ ਉਹ ਇੱਥੇ ਪੁੱਛ ਸਕਦਾ। ਲਾਈਨਾਂ ਦੇਖੋ ਕਿੱਡੀਆਂ ਲੰਮੀਆਂ ਲੱਗੀਆਂ ਹੋਈਆਂ। ਜੈ ਮਾਤਾ ਦੀ, ਜੈ ਮਾਤਾ ਦੀ। ਸਾਹਮਣੇ ਦਰਬਾਰ ਹੈ। ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸੰਗਤ ਦੇਖੋ।
2000 ਬੰਦਾ 2000 ਪਾਓ।
ਬੋਲ ਸਾਚੇ ਦਰਬਾਰ ਕੀ ਜੈ।
ਹਰ ਹਰ ਮਹਾਦੇਵ।
ਕਿੰਨੇ ਦੀ? ਡੇਢ ਦੀ ਮੋਟਰ ਲੱਗੀ ਹੋਈ। ਪੱਖਾ ਦੇਖੋ ਕਿੱਡਾ ਵੱਡਾ, 5x ਚ ਵੀ ਨਹੀਂ ਪੂਰਾ ਆ ਰਿਹਾ। ਲਓ ਜੀ, ਹੁਣ ਤਾਂ ਲਾਈਨਾਂ ਛੋਟੀਆਂ ਹੀ ਰਹਿ ਗਈਆਂ, ਪਹਿਲਾਂ ਤਾਂ ਕਾਫੀ ਜ਼ਿਆਦਾ ਪਿੱਛੇ ਰਸ਼ ਸੀਗਾ। ਦੇਖ ਸਕਦੇ ਹੋ ਪਿੱਛੇ ਨੂੰ ਭਰਿਆ ਪਿਆ ਪੂਰਾ। किसी भी प्रकार का हवन, पूजा पाठ, लंगर एवं मंदिर की जानकारी हेतु संपर्क करें। ਆ ਨੰਬਰਾਂ ਤੇ ਸੰਪਰਕ ਕਰੋ।
ਚਿੰਤਾਪੁਰਨੀ ਦਾ
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਬਗਲਾਮੁਖੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਹੁਣ ਨੀਚੇ ਲਾਈਨਾਂ ਆ ਗਈਆਂ ਬਿਲਕੁਲ, ਉਧਰੋਂ ਘੁੰਮ ਕੇ ਉਧਰ ਜਾਣਾ ਪੈਣਾ ਹੁਣ। ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ। ਕੀ ਜੈ।
ਤੇ ਬਾਅਦ ਸਹੀ ਆ ਗਏ ਲਾ ਮੱਚਾ ਪਾਣੀ ਹੋ ਗਿਆ।
ਬੋਲ ਸਾਚੇ ਦਰਬਾਰ ਕੀ ਜੈ। ਸਾਚੇ ਦਰਬਾਰ ਕੀ ਜੈ। ਲਓ ਜੀ, ਕਰੋ ਮੇਨ ਦਰਬਾਰ ਦੇ ਦਰਸ਼ਨ ਇੱਥੋਂ। ਤੇ ਤੁਹਾਨੂੰ ਦੱਸਿਆ ਹੀ ਇੱਥੇ ਜਿਨ੍ਹਾਂ ਦੇ ਮਤਲਬ ਕੇਸ ਵਗੈਰਾ ਜ਼ਿਆਦਾ ਚੱਲਦੇ ਹੁੰਦੇ, ਉਹ ਇੱਥੇ ਆ ਕੇ ਹਵਨ ਕਰਵਾਉਂਦੇ ਆ ਤੇ ਤਾਂ ਜੋ ਉਹਨਾਂ ਦੇ ਕੇਸ ਤੋਂ ਛੁਟਕਾਰਾ ਹੋ ਜਾਂਦਾ ਗਾ। ਮਾਤਾ ਬਗਲਾਮੁਖੀ ਸਾਰਿਆਂ ਦੀਆਂ ਅਰਦਾਸਾਂ ਮਨੋਕਾਮਨਾ ਪੂਰੀਆਂ ਕਰਦੀ ਆ। ਜੈ ਮਾਤਾ ਦੀ, ਜੈ ਮਾਤਾ ਦੀ। ਦੇਖੋ ਅੱਜ ਸੰਗਤ ਬਹੁਤ ਦੂਰੋਂ ਦੂਰੋਂ ਪਹੁੰਚੀ ਹੋਈ ਆ, ਕਿਉਂਕਿ ਸਾਵਣ ਦੇ ਮਹੀਨੇ ਕਰਕੇ ਹਿਮਾਚਲ ਪ੍ਰਦੇਸ਼ ਦੇ ਵਿੱਚ ਹਰੇਕ ਮੰਦਿਰ ਦੇ ਵਿੱਚ ਇਸ ਦਿਨਾਂ ਦੇ ਵਿੱਚ ਪੂਰਾ ਰਸ਼ ਹੁੰਦਾ ਗਾ। ਦੇਖੋ ਤੁਸੀਂ ਸੰਗਤ ਚਾਰੇ ਪਾਸੇ। ਅੱਜ ਅਸੀਂ ਪਹਿਲੀ ਵਾਰੀ ਦਰਸ਼ਨ ਕੀਤੇ ਸੀ ਇੱਥੇ, ਕਾਫੀ ਟਾਈਮ ਬਾਅਦ ਆਏ ਸੀਗੇ, ਪਰ ਰਸ਼ ਸਭ ਤੋਂ ਜ਼ਿਆਦਾ ਅੱਜ ਦੇਖਿਆ ਇੱਥੇ।
ਇਸ ਜਗ੍ਹਾ ਤੇ ਇਹ ਵੀ ਕਿਹਾ ਜਾਂਦਾ ਹੈਗਾ ਵੀ ਜੇ ਤੁਸੀਂ ਮਤਲਬ ਇੱਥੇ ਹਵਨ ਵਗੈਰਾ ਕਰਾਉਣਾ, ਤੁਸੀਂ ਆਪਦੀ ਕੁੱਲ ਦਾ ਪੰਡਤ ਵੀ ਲੈ ਕੇ ਆ ਸਕਦੇ ਹੋ। ਕੁੱਲ ਦੇ ਪੰਡਤ ਤੋਂ ਵੀ ਹਵਨ ਕਰਵਾ ਸਕਦੇ ਹੋ ਜਾਂ ਤੁਸੀਂ ਇੱਥੋਂ ਪੰਡਤ ਹਾਇਰ ਕਰਕੇ ਵੀ ਇੱਥੇ ਤੁਸੀਂ ਹਵਨ ਕਰਵਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਇੱਥੇ ਜਗ੍ਹਾ ਜਗ੍ਹਾ ਦੇ ਉੱਤੇ ਇਨਕੁਆਇਰੀ ਆਫਿਸ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਸਾਹਮਣੇ ਸਾਡੀ ਵੀਡੀਓ ਦੇ ਵਿੱਚ। ਇਹਨਾਂ ਤੋਂ ਪੁੱਛ ਕੇ ਤੁਸੀਂ ਹਵਨ ਵਗੈਰਾ ਕਰਵਾ ਸਕਦੇ ਹੋ। ਜ਼ਿਆਦਾਤਰ ਤਾਂ ਲੋਕ ਇੱਥੇ ਆ ਕੇ ਆਪਣੇ ਕੁੱਲ ਦੇ ਪੰਡਤ ਤੋਂ ਹੀ ਹਵਨ ਵਗੈਰਾ ਕਰਵਾਉਂਦੇ ਆ। ਤੇ ਅਸੀਂ ਵੀ ਇੱਥੇ ਆਏ ਸੀ ਇਦੋਂ ਪਹਿਲਾਂ ਤੇ ਸਾਨੂੰ ਉਦੋਂ ਪਤਾ ਲੱਗਿਆ ਸੀਗਾ। ਦੇਖੋ ਇੱਥੇ ਸਾਰੇ ਪਾਸੇ ਇੱਥੇ ਹਵਨ ਕੁੰਡ ਬਣੇ ਹੋਏ ਆ, ਜਿੱਦਾਂ ਕਿ ਇੱਧਰ ਮੇਨ ਦਰਬਾਰ ਆ ਗਿਆ, ਮੇਨ ਦਰਬਾਰ ਦੇ ਬਿਲਕੁਲ ਨਾਲ ਵੀ, ਤੇ ਇੱਧਰਲੀ ਸਾਈਡ ਵੀ ਹਵਨ ਕੁੰਡ ਬਣੇ ਹੋਏ ਆ। ਦੇਖੋ ਤੁਸੀਂ ਇੱਧਰਲੀ ਸਾਈਡ ਦੇ ਵਿੱਚ ਵੀ ਹਵਨ ਵਗੈਰਾ ਚੱਲਦੇ ਹੀ ਰਹਿੰਦੇ ਆ। ਇੱਧਰਲੀ ਸਾਰੀਆਂ ਸਾਈਡਾਂ ਤੇ ਇੱਧਰ ਹਵਨ ਕੁੰਡ ਬਣੇ ਹੋਏ ਆ ਜਿੱਥੇ ਹਵਨ ਕਰਵਾਉਂਦੇ ਆ। ਕੋਈ ਆਪਣੇ ਕੁੱਲ ਦੇ ਪੰਡਤ ਨੂੰ ਲੈ ਕੇ ਆਉਂਦਾ ਇੱਥੇ, ਤੇ ਕੋਈ ਇੱਥੇ ਆ ਕੇ ਇਨਕੁਆਇਰੀ ਵਾਲੇ ਤੋਂ ਪੁੱਛ ਕੇ ਪੰਡਤ ਲੈ ਕੇ ਉੱਥੇ ਆਪਣਾ ਹਵਨ ਕਰਵਾ ਕੇ ਚਲੇ ਜਾਂਦੇ ਆ। ਜਿਨ੍ਹਾਂ ਤੇ ਮਤਲਬ ਕੋਈ ਵੀ ਕੇਸ ਹੁੰਦਾ ਗਾ ਜਾਂ ਜਿਨ੍ਹਾਂ ਦਾ ਕੋਈ ਕੰਮ ਅੜਿਆ ਹੁੰਦਾ, ਕੰਮ ਚੱਲਦਾ ਨਹੀਂ ਜਾਂ ਕੰਮ ਬਣਦਾ ਨਹੀਂਗਾ, ਉਹ ਇੱਥੇ ਆ ਕੇ ਹਵਨ ਕਰਵਾਉਂਦੇ ਆ। ਜੈ ਮਾਂ ਬਗਲਾਮੁਖੀ। ਨੀਚੇ ਜਾਂਦਾ ਰਸਤਾ, ਨੀਚੇ ਰਸਤਾ ਜਾ ਰਿਹਾ ਸ਼ਿਵ ਮੰਦਿਰ ਨੂੰ। ਹਰ ਹਰ ਮਹਾਦੇਵ। ਉਹ ਨੀਚੇ ਸਾਹਮਣੇ ਮੰਦਿਰ ਬਣਿਆ ਹੋਇਆ ਨਾ। ਹਰ ਹਰ ਮਹਾਦੇਵ।
ਓਮ ਨਮੋ ਪਾਰਵਤੀ ਪਤੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਇੱਧਰ ਬਣੀ ਹੋਈ ਆ ਮਾਤਾ ਦੀ ਪ੍ਰਤਿਮਾ, ਟੀ ਪੁਆਇੰਟ ਕੈਫੇ। ਇਹ ਰਸਤਾ ਜਾ ਰਿਹਾ ਬਿਲਕੁਲ ਬਾਹਰ ਨੂੰ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਦੁਕਾਨਾਂ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ। ਜੈ ਮਾਂ ਬਗਲਾਮੁਖੀ। ਨੀਚੇ ਹੈਗਾ ਲੰਗਰ ਹਾਲ। ਇੱਧਰ ਦੁਕਾਨਾਂ ਲੱਗੀਆਂ ਹੋਈਆਂ। ਸਾਹਮਣੇ ਬਾਹਰ ਜਾਣ ਨੂੰ ਰਸਤਾ। ਜੋੜੇ ਉੱਪਰ ਹੈ।
ਲਓ ਜੀ, ਅੱਜ ਦੇ ਬਲੌਗ ਦੇ ਵਿੱਚ ਅਸੀਂ ਦਰਸ਼ਨ ਕਰਵਾਏ ਤੁਹਾਨੂੰ ਮਾਤਾ ਬਗਲਾਮੁਖੀ ਮੰਦਿਰ ਦੇ। ਉਮੀਦ ਕਰਦੇ ਹਾਂ ਅੱਜ ਦਾ ਬਲੌਗ ਵਧੀਆ ਲੱਗਿਆ ਹੋਊ। ਜੇ ਵਧੀਆ ਲੱਗਿਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you for watching, stay connect. ਜੈ ਮਾਤਾ ਦੀ। ਜੈ ਮਾਤਾ ਦੀ ਵੰਸ਼।
ਜੈ ਮਾਤਾ ਦੀ ਵੀਰ ਜੀ।